ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਹੁਣ ਪ੍ਰੀਤ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ, ਕਿਉਂਕਿ ਵਿੱਕੀ ਮੰਡੀ ਜਾਣ ਤੋਂ ਪਹਿਲਾਂ ਉਸ ਨੂੰ ਮਿਹਣਾ ਦੇ ਕੇ ਗਿਆ ਸੀ ਕਿ ਤੇਰੇ ਨਾਲੋਂ ਵਧੀਆ ਕੁੜੀਆਂ ਮੈਨੂੰ ਮਿਲਦੀਆਂ ਸਨ। ਇਹ ਗੱਲ ਸੁਣ ਕੇ ਪ੍ਰੀਤ ਨੇ ਮਨ ਬਣਾ ਹੀ ਲਿਆ ਸੀ ਕਿ ਉਹ ਆਪਣੀ ਮੰਮੀ ਨੂੰ ਸਾਰਾ ਕੁਝ ਦੱਸ ਦੇਵੇਗੀ, ਫਿਰ ਭਾਵੇਂ ਵਿੱਕੀ ਉਸ ਨੂੰ ਤਲਾਕ ਕਿਉਂ ਨਾ ਦੇ ਦੇਵੇ। ਤੇ ਇਹ ਵੀ ਸੋਚਦੀ ਹੈ ਕਿ ਭਾਵੇਂ ਇਹਨਾਂ ਨੂੰ ਪੁਲਿਸ ਫੜ ਕੇ ਲੈ ਜਾਵੇ, ਭਾਵੇਂ ਇਹਨਾਂ ਤੇ ਪਰਚਾ ਪੈ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਫਿਰ ਉਹ ਫੋਨ ਲਗਾ ਕੇ ਆਪਣੀ ਮਾਂ ਨੂੰ ਸਾਰਾ ਕੁਝ ਦੱਸ ਦਿੰਦੀ ਹੈ। ਪਰ ਇੱਧਰ ਉਸਦੀ ਮਾਂ ਕਹਿੰਦੀ ਹੈ ਕਿ ਤੂੰ ਕਮਲੀ ਹੋ ਚੁੱਕੀ ਹੈ, ਤੇਰੇ ਤੇ ਵੀ ਤੇਰੇ ਭਰਾ ਭਰਜਾਈ ਦਾ ਰੰਗ ਚੜ੍ਹ ਗਿਆ ਹੈ। ਪ੍ਰੀਤ ਦੀ ਮਾਂ ਕਹਿੰਦੀ ਹੈ ਕਿ ਪਹਿਲਾਂ ਤਾਂ ਤੂੰ ਵਿੱਕੀ ਅਤੇ ਆਪਣੀ ਸੱਸ ਦੀਆਂ ਸਿਫਤਾਂ ਕਰਦੀ ਥੱਕਦੀ ਨਹੀਂ ਸੀ, ਹੁਣ ਅਜਿਹਾ ਕੀ ਹੋ ਗਿਆ? ਤਾਂ ਪ੍ਰੀਤ ਕਹਿੰਦੀ ਹੈ ਕਿ ਇਸ ਵਾਰ ਜਦ ਮੈਂ ਸੰਧਾਰਾ ਨਹੀਂ ਲੈ ਕੇ ਗਈ ਤਾਂ ਇਹਨਾਂ ਨੇ ਮੈਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਮੈਥੋਂ ਘਰ ਦਾ ਸਾਰਾ ਕੰਮ ਨੌਕਰਾਣੀਆਂ ਵਾਂਗ ਕਰਾਉਂਦੇ ਹਨ। ਇੱਥੋਂ ਤੱਕ ਕਿ ਹੁਣ ਤਾਂ ਮੈਥੋਂ ਹਵੇਲੀ ਦਾ ਕੰਮ ਵੀ ਕਰਵਾਉਂਦੇ ਹਨ। ਪ੍ਰੀਤ ਦੱਸਦੀ ਹੈ ਕਿ ਹੁਣ ਤਾਂ ਵਿੱਕੀ ਮੇਰੇ ਤੇ ਹੱਥ ਵੀ ਚੱਕਦਾ ਹੈ। ਜਦ ਪ੍ਰੀਤ ਤੇ ਉਸਦੀ ਮਾਂ ਇਹ ਗੱਲਾਂ ਕਰ ਰਹੀਆਂ ਹੁੰਦੀਆਂ ਤੇ ਕਮਲ ਸਾਰੀਆਂ ਗੱਲਾਂ ਸੁਣ ਲੈਂਦਾ ਹੈ। ਉਸ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮੈਂ ਹੁਣੇ ਪੁਲਿਸ ਲੈ ਕੇ ਉਹਨਾਂ ਦੇ ਘਰ ਜਾਂਦਾ ਹਾਂ, ਉਹਨਾਂ ਤੇ ਦਾਜ ਦਾ ਪਰਚਾ ਵੀ ਪਵਾਉਂਦਾ ਹਾਂ। ਪਰ ਇੱਥੇ ਵਿੱਕੀ ਤੇ ਉਸ ਦੀ ਮਾਂ ਨੇ ਜੋ ਤਲਾਕ ਵਾਲਾ ਦਾਅ ਖੇਡਿਆ ਸੀ, ਉਹ ਉਹਨਾਂ ਤੇ ਹੀ ਉਲਟਾ ਪੈ ਗਿਆ। ਕਮਲ ਕਹਿੰਦਾ ਹੈ ਕਿ ਮੈਂ ਆਪਣੇ ਨਾਲ ਪੁਲਿਸ ਨੂੰ ਲੈ ਕੇ ਜਾਂਦਾ ਹਾਂ, ਪਰ ਸੰਦੀਪ ਕਹਿੰਦੀ ਹੈ ਕਿ ਇਸ ਨਾਲ ਸਾਡੇ ਘਰ ਦੀ ਬੇਇੱਜ਼ਤੀ ਹੀ ਹੋਣੀ ਹੈ, ਕਿਉਂਕਿ ਪ੍ਰੀਤ ਇਸ ਘਰ ਦੀ ਹੀ ਲੜਕੀ ਹੈ। ਪ੍ਰੀਤ ਦੀ ਮੰਮੀ ਨੇ ਕਿਹਾ ਕਿ ਉਸ ਨਾਲ ਇੰਨਾ ਕੁਝ ਹੁੰਦਾ ਰਿਹਾ ਤੇ ਉਸਨੇ ਸਾਨੂੰ ਅੱਜ ਦੱਸਿਆ ਹੈ, ਜਦ ਕਿ ਸੋਨੂੰ ਤੇ ਜੀਤਾ ਹੁਣਾਂ ਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਹੋਣਾ ਹੈ, ਪਰ ਉਹਨਾਂ ਨੇ ਵੀ ਸਾਡੇ ਕੋਲੇ ਗੱਲ ਨਹੀਂ ਕੀਤੀ। ਸੰਦੀਪ ਕਹਿੰਦੀ ਹੈ ਕਿ ਭਾਵੇਂ ਸਾਡੇ ਰਿਸ਼ਤਿਆਂ ਵਿੱਚ ਕੁੜੱਤਣ ਆ ਗਈ ਸੀ, ਪਰ ਫਿਰ ਵੀ ਭੈਣ ਭਰਾ ਦਾ ਰਿਸ਼ਤਾ ਇੰਨਾ ਕੱਚਾ ਨਹੀਂ ਹੋ ਸਕਦਾ। ਉਹਨਾਂ ਨੇ ਪ੍ਰੀਤ ਦੀ ਸਾਰ ਵੀ ਨਹੀਂ ਲਈ। ਹੁਣ ਸੰਦੀਪ ਕਹਿੰਦੀ ਹੈ ਕਿ ਕਮਲ, ਤੁਸੀਂ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਕੰਮ ਲਵੋ। ਪਰ ਕਮਲ ਗੁੱਸੇ ਵਿੱਚ ਆ ਕੇ ਕਹਿੰਦਾ ਹੈ ਕਿ ਵਿੱਕੀ ਦੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਤੇ ਹੱਥ ਚੁੱਕਣ ਦੀ। ਕਮਲ ਕਹਿੰਦਾ ਹੈ ਕਿ ਹੁਣ ਤੱਕ ਤਾਂ ਸਾਰਾ ਸਮਾਨ ਇੱਥੋਂ ਲਿਜਾਂਦਾ ਰਿਹਾ, ਉਸ ਨੂੰ ਸ਼ਰਮ ਨਹੀਂ ਆਈ। ਫਿਰ ਉਹ ਕਹਿੰਦਾ ਹੈ ਕਿ ਇਸ ਵਿੱਚ ਪ੍ਰੀਤ ਤੇ ਮੰਮੀ ਦੀ ਵੀ ਬਹੁਤ ਵੱਡੀ ਗਲਤੀ ਹੈ, ਇਹਨਾਂ ਨੇ ਹੀ ਉਸ ਨੂੰ ਜ਼ਿਆਦਾ ਸਿਰ ਤੇ ਚੜ੍ਹਾਇਆ ਹੋਇਆ ਸੀ। ਤੇ ਕਮਲ ਕਹਿੰਦਾ ਹੈ ਕਿ ਹੁਣ ਤਾਂ ਮੈਂ ਉਹਨਾਂ ਤੇ ਪਰਚਾ ਦੇ ਕੇ ਹੀ ਰਹਾਂਗਾ। ਹੁਣ ਅਸੀਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਕਮਲ ਕਿਸ ਤਰ੍ਹਾਂ ਵਿੱਕੀ ਨੂੰ ਸਿੱਧਾ ਕਰਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਧੰਨਵਾਦ।